ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਭੋਆ ਹਲਕਾ ਦੇ ਪਿੰਡ ਪੰਤਾਂ ਦੀ ਕੋਠੀ ਦੀ, ਜਿੱਥੇ ਇੱਕ ਰਾਜ ਮਿਸਤਰੀ ਦਾ ਕੰਮ ਕਰਦਾ ਸੀ। ਦੱਸੋ ਦਿਹਾੜੀ ਲਾਉਣ ਗਿਆ ਸੀ ਗੁਲਪੁਰ ਸਿੰਬਲੀ ਵਿੱਚ, ਜਿੱਥੇ ਅੱਜ ਉਹਨੂੰ ਇੱਕ ਲੈਂਟਰ ਪਾਉਣਾ ਸੀ। ਲੈਂਟਰ ਪਾਉਂਦੇ ਹੋਏ ਕਿ ਕਿਤੋਂ ਇੱਕ ਬੱਲੀ ਜਿਹੜੀ ਕਰੈਕ ਹੋ ਗਈ ਸੀ। ਜਦੋਂ ਉੱਪਰੋਂ ਥੱਲੇ ਬੱਲੀ ਠੀਕ ਕਰਨ ਆਇਆ ਸੀ, ਬੱਲੀ ਨੂੰ ਸਿੱਧੀ ਕਰਨ ਲੱਗਾ ਤੇ ਉਹ ਮਿਸਤਰੀ ਦੇ ਉੱਪਰ ਜਿਹੜਾ ਲੈਂਟਰ ਪੂਰਾ ਡਿੱਗ ਗਿਆ। ਪਰ ਉਹ ਜਿਹੜੀ ਮਿਸਤਰੀ ਦੀ ਜਿਹੜੀ ਉਹ ਮੌਤ ਤੇ ਹੋ ਗਈ ਹੈ, ਪਰ ਉਹਦੇ ਜਿਹੜੇ ਪਰਿਵਾਰਕ ਮੈਂਬਰਾਂ ਪਾਸੋਂ ਇੱਕ ਜਿਹੜੇ ਲੈਂਟਰ ਪਾਉਣ ਗਏ ਸੀ, ਜਿੱਥੇ ਕੰਮ ਲੱਗਿਆ ਸੀ, ਉਹਦੇ ਸੇ ਆਰੋਪ ਲਗਾਏ ਗਏ ਆ ਕਿ ਉਹਨਾਂ ਦੀ ਜਿਹੜੀ ਅਲਗਰਜੀ ਦੇ ਨਾਲ ਇਹ ਸਾਰਾ ਕੰਮ ਹੋਇਆ ਹੈ ਕਿ ਜੇ ਮੌਕੇ 'ਤੇ ਹੀ ਜਿੱਦਾਂ ਉਹ ਲੈਂਟਰ ਥੱਲੇ ਡਿੱਗਿਆ, ਉਹਨੂੰ ਮੌਕੇ ਦੇ ਬਾਹਰ ਕੱਢਿਆ ਜਾਂਦਾ ਤੇ ਸ਼ਾਇਦ ਉਹਦੀ ਜਾਨ ਬਚ ਸਕਦੀ ਸੀ। ਪਰ ਕਈ ਘੰਟਿਆਂ ਬਾਅਦ ਜਦੋਂ ਉਹਨੂੰ ਬਾਹਰ ਕੱਢਿਆ ਗਿਆ, ਜਿਸ ਟਾਈਮ ਤੇ ਨਿੱਜੀ ਹਸਪੀਟਲ ਪਹੁੰਚਾਇਆ ਗਿਆ, ਉੱਥੇ ਡਾਕਟਰਾਂ ਪਾਸੋਂ ਉਹਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਪਰ ਉਹ ਪਰਿਵਾਰ ਨੇ ਮੰਗ ਕੀਤੀ ਹੈ ਪ੍ਰਸ਼ਾਸਨ ਕੋਲ ਵੀ ਸਾਨੂੰ ਇਨਸਾਫ ਚਾਹੀਦਾ ਹੈ। ਪਰ ਉਹਨਾਂ ਨੇ ਇਹ ਵੀ ਕਿਹਾ ਕਿ ਜੇ ਪੁਲਿਸਾਂ ਪਾਸੋਂ ਸਾਨੂੰ ਇਨਸਾਫ ਨਹੀਂ ਮਿਲਿਆ, ਅਸੀਂ ਜਿਹੜੀ ਇਹ ਸੋਹਣ ਲਾਲ ਦੀ ਡੈੱਡ ਬਾਡੀ ਹੈ, ਇਹ ਰੋਡ ਦੇ ਉੱਪਰ ਰੱਖ ਕੇ ਹਾਈਵੇ ਜਾਮ ਕਰਾਂਗੇ, ਰੋਡ ਜਾਮ ਕਰਾਂਗੇ। ਪਰ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਹੈ। ਪਰ ਇਹ ਵੀ ਦੱਸਾਂਗੇ ਕਿ ਉਹ ਜਿਹੜਾ ਆਪਣੇ ਘਰ ਦਾ ਪਾਲਣ ਪੋਸ਼ਣ ਜਿਹੜਾ ਉਹ ਸੋਹਣ ਲਾਲ ਦੇ ਸਿਰ ਦੀ ਹੁੰਦਾ ਸੀ। ਪਰ ਉਹਨਾਂ ਨੇ ਸਰਕਾਰਾਂ ਅੱਗੇ ਮੰਗ ਕੀਤੀ ਹੈ, ਸਾਨੂੰ ਇਨਸਾਫ ਚਾਹੀਦਾ ਹੈ। ਚਲੋ ਗੱਲਬਾਤ ਕਰਦੇ ਹਾਂ ਔਰ ਪਰਿਵਾਰਕ ਮੈਂਬਰਾਂ ਨਾਲ ਕੀ ਕਹਿਣਾ ਉਹਨਾਂ ਦਾ, ਜਿਨ੍ਹਾਂ ਦਾ ਦੁੱਖ ਦਾ ਭਾਰ ਡਿੱਗ ਚੁੱਕਿਆ। ਮੈਂ ਸ਼ਮੀ ਸਨੋਤਰਾ ਆਪਣੇ ਸਹਿਯੋਗੀ ਪੁਸ਼ਪਲਤਾ ਕੇ ਸਾਥ, HULCHAL PUNJAB DEE, Pathankot.
ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਆਕਾਸ਼ ਹੈ ਜੀ।
ਕੀ ਗੱਲਬਾਤ ਹੋਈ ਹੈ ਬ੍ਰਦਰ ਨਾਲ?
ਗੱਲਬਾਤ ਬ੍ਰਦਰ ਸੀ, ਨਾਮ ਸੋਹਣ ਲਾਲ ਹੈ, ਗਏ ਸੀ ਕੰਮ ਇੱਥੇ ਸਿੰਬਲੀ ਅਤੇ ਲੈਂਟਰ ਲੂੰਟਰ ਦਾ ਕੰਮ ਸੀ। ਉਹ ਕਰਦੇ ਪਏ ਸੀ ਕੰਮ ਅਤੇ ਥੱਲੇ ਕੀ ਪਤਾ ਕੀ ਹੋਇਆ ਕੀ ਨਹੀਂ ਅਤੇ ਸਾਰਾ ਲੈਂਟਰ ਹੀ ਉਹਦੇ ਸਿਰ 'ਤੇ ਆ ਗਿਆ। ਜ਼ਿਆਦਾ ਮਾਲ ਮਟੀਰੀਅਲ ਕੋਈ ਸਸਤਾ ਲਾਇਆ ਸੀ ਉਹਨਾਂ ਨੇ, ਕੁਛ ਨਾ ਕੁਛ ਅਣਗਹਿਲੀ ਕੀਤੀ ਉਹਨਾਂ ਨੇ। ਅਤੇ ਫਿਰ ਉੱਥੇ ਮੁਹੱਲਾ ਸਾਰਾ ਇਕੱਠਾ ਸੀ, ਕਾਰਵਾਈ ਉਹਨਾਂ ਕੁਛ ਨਹੀਂ ਕੀਤਾ। ਸਾਨੂੰ ਫੋਨ ਆਇਆ, ਅਸੀਂ ਗਏ ਅਤੇ ਅਸੀਂ ਮਾਲ ਮਟੀਰੀਅਲ ਹਟਾਇਆ, ਉਹ ਖੜੋ ਕੇ ਦੇਖਣ ਡੇ ਸੀ ਸਾਰੇ। ਉਹਨਾਂ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਉੱਥੇ। ਅਤੇ ਫਿਰ ਉਸ ਤੋਂ ਬਾਅਦ ਅਸੀਂ ਬੜੀ ਮੁਸ਼ਕਲ ਕੱਢਿਆ ਕੁੱਢਿਆ, ਫਿਰ ਪਿੰਡ ਦੇ ਮੁੰਡੇ ਹੋਰ ਬੁਲਾਏ ਅਤੇ ਕੱਢਿਆ ਕੁੱਢਿਆ। ਕੱਢ ਕੁੱਢ ਕੇ ਅਤੇ ਨਾਲ ਵੀ ਨਹੀਂ ਆਏ, ਨਾ ਕੋਈ ਉਹਦੀ ਗੱਡੀ ਨਾ ਕੁਛ, ਅਸੀਂ ਮੋਟਰਸਾਈਕਲ 'ਤੇ ਹੀ ਸਿੱਧਾ ਲੈ ਗਏ ਹੋਸਪਿਟਲ। ਅਤੇ ਜਦੋਂ ਹੋਸਪਿਟਲ ਗਏ ਤਾਂ ਉਹਨਾਂ ਨੇ ਜਵਾਬ ਦੇ ਦਿੱਤਾ।
ਕੀ ਲੱਗਦਾ ਇੱਥੇ ਅਣਗਹਿਲੀ ਵਰਤੀ ਗਈ ਉਹਨਾਂ ਨੇ?
ਹਾਂਜੀ, ਅਣਗਹਿਲੀ ਆ। ਸਾਨੂੰ ਇਹੀ ਮੰਗ ਕਰਦੇ ਹਾਂ ਕਿ ਸਾਡੇ ਪ੍ਰਸ਼ਾਸਨ ਨੂੰ ਕਿ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਵੇ ਅਤੇ ਸਾਨੂੰ ਇਨਸਾਫ ਮਿਲੇ।
ਹਾਂਜੀ ਐਮਸੀ ਸਾਹਿਬ, ਕੀ ਗੱਲਬਾਤ ਹੋਈ ਤੁਹਾਡੇ ਵਾਰਡ 'ਚ, ਕੀ ਡੈਥ ਹੋਈ ਹੈ ਮੁੰਡੇ ਦੀ?
ਗੱਲ ਇੱਦਾਂ ਹੋਈ ਹੈ ਜੀ, ਸਾਡੇ ਵਾਰਡ ਦਾ ਮੁੰਡਾ ਕੋਠੀ ਪੰਤਾਂ ਤੋਂ ਸੋਨੂੰ ਹੈ। ਉਹ ਸਿੰਬਲੀ ਜਿਹੜਾ ਲੈਂਟਰ ਦਾ ਮਿਸਤਰੀ ਦਾ ਕੰਮ ਕਰਦਾ, ਸਿੰਬਲੀ ਲੈਂਟਰ ਪਾ ਰਿਹਾ ਸੀ। ਜਿਸ ਜਗ੍ਹਾ 'ਤੇ ਲੈਂਟਰ ਪਾ ਰਿਹਾ ਸੀ, ਅਸੀਂ ਉਸ ਜਗ੍ਹਾ 'ਤੇ ਮੌਕੇ 'ਤੇ ਜਾ ਕੇ ਦੇਖਿਆ ਉਹਨੂੰ ਅਤੇ ਪਿੰਡ ਦੇ ਮੁੰਡੇ ਵੀ ਕਾਫੀ ਗਏ ਆ। ਉਹਨਾਂ ਨੇ ਜਿਹੜਾ ਮਟੀਰੀਅਲ ਉੱਥੇ ਯੂਜ਼ ਕੀਤਾ, ਗਾਰਡਰ ਵਗੈਰਾ ਜਾਂ ਬੱਲੀਆਂ ਯੂਜ਼ ਕੀਤੀਆਂ, ਬਿਲਕੁਲ ਹਲਕੀਆਂ ਸੀ। ਜਦੋਂ ਉਹਨਾਂ ਨੇ ਲੈਂਟਰ ਪਾਇਆ, ਉਹ ਗਾਰਡਰ ਜਿਹੜੇ ਲਿਫ ਗਏ ਆ। ਲਿਫਣ ਤੋਂ ਬਾਅਦ ਘਰਦਿਆਂ ਨੇ ਉਹਨੂੰ ਕਿਹਾ ਮਿਸਤਰੀ ਨੂੰ ਵੀ ਇਹਦੇ ਥੱਲੇ ਬੱਲੀਆਂ ਲਾਓ। ਜਿਹਦੇ ਉਹ ਬੱਲੀ ਲਾਉਣ ਲੱਗਾ ਤਾਂ ਲੈਂਟਰ ਉਹਦੇ ਉੱਪਰ ਡਿੱਗ ਪਿਆ।
ਘਰ ਦੇ ਕਿਸੇ ਵੀ ਸ਼ਖਸ ਨੇ, ਕਿਸੇ ਨੂੰ, ਕਿਸੇ ਵੀ ਜੀਅ ਨੇ ਉਹਨਾਂ ਨੂੰ ਵਿੱਚੋਂ ਕੱਢਣ ਦੀ ਕੋਸ਼ਿਸ਼ ਨਹੀਂ ਕੀਤੀ ਅਤੇ ਨਾ ਹੀ ਪਿੰਡ ਦੇ ਕਿਸੇ ਬੰਦੇ ਨੂੰ ਆਵਾਜ਼ ਮਾਰੀ ਹੈ ਵੀ ਉਹ ਉੱਥੋਂ ਕੱਢਣ। ਸਾਡੇ ਪਿੰਡੋਂ ਮੁੰਡੇ ਗਏ ਆ, ਉਹਨਾਂ ਨੇ ਜਾ ਕੇ ਜਿਹੜੀ ਬਜਰੀ ਦੇ ਉੱਪਰ ਗਾਡਰ ਵਗੈਰਾ ਉਹਦੇ ਮੁੰਡੇ ਦੇ ਉੱਪਰ ਪਏ ਦੇ ਸੀ, ਉਹ ਚੁੱਕ ਕੇ ਮੁੰਡੇ ਨੂੰ ਥੱਲੋਂ ਕੱਢਿਆ ਅਤੇ ਆਪਣੇ ਮੋਟਰਸਾਈਕਲ 'ਤੇ ਹੀ ਉਹਨੂੰ ਲੈ ਕੇ ਹੋਸਪਿਟਲ ਪੁੱਜੇ ਆ। ਜਦੋਂ ਤੱਕ ਅਸੀਂ ਹੋਸਪਿਟਲ ਪੁੱਜੇ ਆ, ਉਦੋਂ ਤੱਕ ਸਮਾਂ ਲੰਘ ਚੁੱਕਾ ਸੀ। ਡਾਕਟਰਾਂ ਨੇ ਜਾਂਦੇ ਜਵਾਬ ਦੇ ਦਿੱਤਾ, ਮੁੰਡੇ ਦੀ ਡੈਥ ਹੋ ਗਈ ਜੀ।
ਕਹਿ ਸਕਦੇ ਹਾਂ ਜੇ ਸਮੇਂ ਸਿਰ ਉਹਨਾਂ ਵੱਲੋਂ ਮਦਦ ਕੀਤੀ ਜਾਂਦੀ, ਕੱਢਿਆ ਜਾਂਦਾ, ਤਾਂ ਜਾਨ ਬਚ ਸਕਦੀ ਸੀ।
ਬਿਲਕੁਲ ਬਿਲਕੁਲ ਸਰ, ਕੋਈ ਐਡਾ ਵੱਡਾ ਲੈਂਟਰ ਵੀ ਨਹੀਂ ਸੀ। ਇਹਨਾਂ ਨੇ ਵੱਡੀ ਗੱਲ ਤਾਂ ਇਹ ਆ ਵੀ ਉਹ ਜਗ੍ਹਾ ਹੀ ਬੜੀ ਟਾਈਟ ਜਿਹੀ ਸੀ ਔਰ ਜਿਹੜੇ ਗਾਡਰ ਅਸੀਂ ਦੇਖੇ ਆ ਗਏ ਪਾਏ ਦੇ, ਉਹ ਸਾਰੇ ਹੀ ਲਿਫ ਚੁੱਕੇ ਸੀ। ਘਟੀਆ ਮਟੀਰੀਅਲ ਯੂਜ਼ ਕਰਨ ਕਾਰਨ ਇਹ ਹਾਦਸਾ ਹੋਇਆ।
ਮੌਕੇ 'ਤੇ ਪੁਲਿਸ ਵੀ ਆਈ ਸੀ।
ਮੌਕੇ 'ਤੇ ਪੁਲਿਸ ਵੀ ਆਈ ਹੈ, ਪੁਲਿਸ ਨੇ ਵੀ ਮੌਕਾ ਦੇਖਿਆ। ਅਸੀਂ ਕਹਿੰਦੇ ਹਾਂ ਵੀ ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ, ਕਿਉਂਕਿ ਹਾਦਸਾ ਤਾਂ ਹੋ ਸਕਦਾ, ਪਰ ਉਹਨਾਂ ਵੱਲੋਂ ਬਚਾਉਣ ਦੀ ਕੋਸ਼ਿਸ਼ ਕੋਈ ਨਹੀਂ ਕੀਤੀ ਕਿ ਕੋਈ ਯਤਨ ਨਹੀਂ ਕੀਤਾ ਗਿਆ। ਕੋਈ ਮੌਕੇ 'ਤੇ ਸਾਡੇ ਮੁੰਡੇ ਬਜਰੀ ਦੇ ਥੱਲੋਂ ਮੁੰਡੇ ਨੂੰ ਕੱਢ ਰਹੇ ਸੀ, ਇਹਨਾਂ ਨੇ ਕੋਈ ਕਿਸੇ ਦੀ ਕਨਵੈਂਸ ਦਾ ਇੰਤਜ਼ਾਮ ਨਹੀਂ ਕੀਤਾ ਕਿ ਵੀ ਉਹਨਾਂ ਨੂੰ ਹੋਸਪਿਟਲ ਪਹੁੰਚਾਇਆ ਜਾਏ। ਸਾਡੇ ਹੀ ਮੁੰਡੇ ਹੋਸਪਿਟਲ ਲੈ ਕੇ ਗਏ ਆ, ਨਾ ਕੋਈ ਮਗਰ ਆਇਆ, ਨਾ ਕੋਈ ਪੁੱਛਣ ਆਇਆ।
ਕੀ ਮੰਗ ਕਰਦੇ ਹੋ?
ਮੰਗ ਇਹੋ ਹੀ ਕਰਨੇ ਆ ਵੀ ਇਹਦੇ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਜਿੰਨੀ ਦੇਰ ਤੱਕ ਸਾਨੂੰ ਇਹ ਪਤਾ ਨਹੀਂ ਲੱਗਦਾ ਵੀ ਇਹਦੇ 'ਤੇ ਕਿਹੜੀ ਦਫਾ ਦੇ ਤਹਿਤ ਕਾਰਵਾਈ ਕੀਤੀ ਗਈ ਹੈ, ਉਨੀ ਦੇਰ ਤੱਕ ਅਸੀਂ ਸਵੇਰੇ ਪੋਸਟਮਾਰਟਮ ਨਹੀਂ ਕਰਨ ਦੇਣਾ। ਸਾਰਾ ਪਿੰਡ ਅਸੀਂ ਉੱਥੇ ਸਿਵਲ ਹਸਪਤਾਲ ਪੁੱਜਾਂਗੇ ਅਤੇ ਨਾਲ ਧਰਨਾ ਲਾਵਾਂਗੇ। ਜੇ ਸਾਡੇ ਪਿੰਡ ਦੀ ਬੱਚੇ ਦੀ ਮੌਤ ਹੋਈ ਹੈ, ਜਵਾਨ ਬੱਚੇ ਦੀ, ਜੇ ਸਾਨੂੰ ਇਨਸਾਫ ਨਹੀਂ ਮਿਲਿਆ ਤਾਂ ਸ਼ਹਿਰ ਦੀ ਇੱਟ ਦੇ ਨਾਲ ਇੱਟ ਵਜਾਵਾਂਗੇ।